ਅੱਜ ਲੁਧਿਆਣਾ ਵਿੱਚ ਸਿੰਘ ਡਿਜੀਟਲ ਮੀਡੀਆ ਹਾਊਸ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਸਿੰਘ ਡਿਜੀਟਲ ਮੀਡੀਆ ਹਾਊਸ ਦੇ ਮੈਂਬਰਾਂ ਵੱਲੋਂ ਦੱਸਿਆ ਗਿਆ ਕਿ ਪਿਛਲੇ 25 ਸਾਲ ਤੋਂ ਯੂਰਪ ਦੇ ਵਿੱਚ ਪੇਜੈਂਟ ਕਰਵਾ ਰਹੇ ਹਨ ਅਤੇ ਇਸ ਦੌਰਾਨ ਸਿੰਘ ਡਿਜੀਟਲ ਮੀਡੀਆ ਹਾਊਸ ਦੇ ਮੈਂਬਰਾਂ ਵੱਲੋਂ ਦੱਸਿਆ ਗਿਆ ਕਿ ਸਾਡੇ ਵੱਲੋਂ ਯੂਰਪ ਦੇ ਵਿੱਚ 105 ਇਵੈਂਟ ਕਰਵਾਏ ਗਏ ਹਨ, ਜਿਸ ਦੇ ਵਿੱਚ ਉਹਨਾਂ ਵੱਲੋਂ Mister and Mrs Europe Punjaban, Mister and Mrs Indian Europe, Europe's Got Indian Talent ਅਤੇ Pair of the Year Indian Zero Promoted। ਅਤੇ ਇਸ ਦੌਰਾਨ ਡਿਜੀਟਲ ਮੀਡੀਆ ਹਾਊਸ ਨੇ ਇੱਕ ਨਵਾਂ ਇਵੈਂਟ ਅਨਾਉਂਸ ਕੀਤਾ ਹੈ, ਜਿਸ ਦੇ ਵਿੱਚ ਮਿਸਟਰ ਵਰਲਡ ਪੰਜਾਬਣ ਅਤੇ ਇੱਕ ਭੰਗੜੇ ਦਾ ਪ੍ਰੋਗਰਾਮ ਕਰਵਾਇਆ ਜਾ ਰਿਹਾ, ਜਿਸ ਦਾ ਗ੍ਰੈਂਡ ਫਿਨਾਲੇ ਲੁਧਿਆਣੇ ਵਿੱਚ ਕੀਤਾ ਜਾਵੇਗਾ ਅਤੇ ਇਸੇ ਤਰ੍ਹਾਂ ਮਿਸਟਰ ਵਰਲਡ ਪੰਜਾਬਣ ਦਾ ਗ੍ਰੈਂਡ ਫਿਨਾਲੇ ਲੁਧਿਆਣੇ ਵਿੱਚ ਕੀਤਾ ਜਾਵੇਗਾ। ਇਸ ਦੌਰਾਨ ਸਿੰਘ ਡਿਜੀਟਲ ਮੀਡੀਆ ਹਾਊਸ ਦੇ ਵੱਲੋਂ ਸਿੰਗਰਾਂ ਦੀ ਪ੍ਰਮੋਸ਼ਨ ਕਰਨੀ ਸ਼ੁਰੂ ਕੀਤੀ ਗਈ ਹੈ ਅਤੇ ਸਿੰਘ ਡਿਜੀਟਲ ਮੀਡੀਆ ਹਾਊਸ ਦੇ ਵੱਲੋਂ ਸੋਨਮ ਵਾਲੀਆ ਦਾ ਵੀ ਟਰੈਕ ਗੀਤ ਪ੍ਰਮੋਟ ਕੀਤਾ ਜਾ ਰਿਹਾ ਅਤੇ ਇਹ ਗੀਤ 1 ਤਰੀਕ ਨੂੰ ਰਿਲੀਜ਼ ਹੋਣ ਜਾ ਰਿਹਾ ਹੈ, ਜਿਸ ਦਾ ਨਾਂ ਹੈ ਕਿਸਮਤ।
ਇਹ ਜੀ ਅਸੀਂ ਸਿੰਘ ਡਿਜੀਟਲ ਮੀਡੀਆ ਹਾਊਸ, ਜੋ ਕਿ ਪਿਛਲੇ 25 ਸਾਲ ਤੋਂ ਯੂਰਪ ਦੇ ਵਿੱਚ ਅਸੀਂ ਪੇਜੈਂਟ ਕਰਵਾ ਰਹੇ ਹਾਂ। ਮੈਂ ਉਹਦਾ ਫਾਊਂਡਰ ਤੇ ਚੇਅਰਮੈਨ ਹਾਂ ਰਣਜੀਤ ਸਿੰਘ, ਤੇ ਇਹ ਸਾਡੇ MD ਸਾਹਿਬ ਨੇ ਸਰਬਜੀਤ ਢੱਕ ਜੀ ਤੇ ਰਵਿੰਦਰ ਸਿੰਘ ਰੰਗੂਵਾਲ ਜੀ, ਇਹਨਾਂ ਨੂੰ ਸਾਰੇ ਜਾਣਦੇ ਹੀ ਨੇ। ਇਹ ਸਾਡੇ ਸਹਿਯੋਗੀ ਵੀ ਨੇ, ਪਾਰਟਨਰ ਵੀ ਨੇ ਤੇ ਸਾਡੇ ਕਹਿੰਦੇ ਆ ਜਿਵੇਂ ਸਰਪ੍ਰਸਤ ਵੀ ਨੇ। ਇਹਨਾਂ ਦੀ ਹੀ ਕਰਕੇ ਪੰਜਾਬ ਕਲਚਰ ਸੁਸਾਇਟੀ ਜਿਹੜੀ ਅਸੀਂ ਉੱਥੇ ਸ਼ੁਰੂ ਕੀਤੀ ਸੀ, ਉਦੋਂ ਅੱਗੇ ਬੂਟਾ ਲੱਗਦਾ ਲੱਗਦਾ ਇੰਨਾ ਵੱਡਾ ਹੋ ਗਿਆ। ਤੇ ਗੁਰਤੇਜ ਸਿੰਘ ਗਰੇਵਾਲ ਜੀ ਨੇ, ਇਹ ਸਾਨੂੰ ਇੱਥੇ ਸਹਿਯੋਗ ਦਿੰਦੇ ਨੇ। ਤੇ ਸਿੰਘ ਡਿਜੀਟਲ ਮੀਡੀਆ ਹਾਊਸ ਹੁਣ ਤੱਕ 105 ਇਵੈਂਟ ਕਰ ਚੁੱਕਿਆ ਯੂਰਪ ਦੇ ਵਿੱਚ, ਜਿਸ ਦੇ ਵਿੱਚ ਅਸੀਂ Miss and Mrs Europe Punjaban, Miss and Mrs India Europe, Europe's Got Indian Talent, Pair of the Year, India Zero Kilometre ਤੇ ਹੁਣ ਨਵਾਂ ਅਸੀਂ ਜਿਹੜਾ ਲਾਂਚ ਕੀਤਾ ਵਾ ਮਿਸਟਰ ਵਰਲਡ ਪੰਜਾਬੀ। ਤੇ ਇੱਕ ਅਸੀਂ ਇਹਨਾਂ ਦੇ ਸਹਿਯੋਗ ਨਾਲ ਕਰ ਰਹੇ ਹਾਂ ਭੰਗੜੇ ਦਾ ਕੰਪੀਟੀਸ਼ਨ ਜੀ ਸੋਲੋ। ਅੱਜ ਤੱਕ ਜਿਹੜੇ ਆ ਸੋਲੋ ਨਹੀਂ ਹੋਇਆ ਭੰਗੜਾ, ਤੇ ਉਹਦਾ ਵੀ ਗ੍ਰਾਂਡ ਫਿਨਾਲੇ ਜਿਹੜਾ ਇੱਥੇ ਲੁਧਿਆਣੇ 'ਚ ਕੀਤਾ ਜਾਊਗਾ। ਇਸ ਤਰ੍ਹਾਂ ਹੀ ਮਿਸਟਰ ਵਰਲਡ ਪੰਜਾਬੀ ਦਾ ਜਿਹੜਾ ਗ੍ਰਾਂਡ ਫਿਨਾਲੇ ਆ, ਉਹ ਵੀ ਲੁਧਿਆਣੇ 'ਚ ਕੀਤਾ ਜਾਊਗਾ। ਤੇ ਹੁਣ ਅਸੀਂ ਸਿੰਘ ਡਿਜੀਟਲ ਮੀਡੀਆ ਹਾਊਸ ਦੇ ਇਹਦਾ ਗ੍ਰਾਂਡ ਫਿਨਾਲੇ ਜੀ 25 ਦੇ ਵਿੱਚ ਅਸੀਂ ਵਿਸਾਖੀ ਦੇ ਨੇੜੇ ਤੇੜੇ ਕਰਾਂਗੇ ਜੀ।
ਕੀਤਾ ਜਾਏਗਾ?
ਤੇ ਦੂਸਰਾ ਅਸੀਂ ਹੁਣ ਜਿਵੇਂ ਕਿ ਸਿੰਗਰਸ ਦੀ ਪ੍ਰਮੋਸ਼ਨ ਸ਼ੁਰੂ ਕੀਤੀ ਆ ਸਿੰਘ ਡਿਜੀਟਲ ਮੀਡੀਆ ਹਾਊਸ ਨੇ। ਇਹ 'ਚ ਪਹਿਲੇ ਸਾਡੇ ਜਿਹੜੇ ਅਸੀਂ ਆ ਸੋਨਾ ਵਾਲੀਆ ਜੀ ਦਾ ਟਰੈਕ ਹੁਣ ਅਸੀਂ ਪ੍ਰਮੋਟ ਕਰ ਰਹੇ ਹਾਂ ਜੀ, ਤੇ ਇਹਨਾਂ ਦਾ Song release ਹੋ ਰਿਹਾ ਹੁਣ ਪਹਿਲੀ ਤਰੀਕ ਨੂੰ, ਕਿਸਮਤ। ਤੇ ਇਹ ਸਾਡੇ ਭਾਜੀ ਨੇ ਜੋ ਸਾਰਾ ਕੁਝ ਯੂਰਪ ਦਾ ਦੇਖਦੇ ਨੇ, ਸਰਬਜੀਤ ਢੱਕ ਜੀ। ਇਹਨਾਂ ਨੇ ਵੀ ਹੁਣ ਇੱਕ ਆਪਣੀ ਸ਼ਾਰਟ ਫਿਲਮ ਕੀਤੀ ਹੈ ਹਰਾ ਚੂੜਾ, ਤੇ ਉਹਦੇ ਬਾਰੇ ਭਾਜੀ ਦੱਸੋਗੇ ਕੁਝ?
ਮੇਰਾ ਨਾਮ ਸਰਬਜੀਤ ਸਿੰਘ ਢੱਕ ਹੈ ਜੀ ਤੇ ਮੈਂ as a MD and partner Singh Digital Media House ਦੇ ਨਾਲ ਕੰਮ ਕਰ ਰਿਹਾ।
ਮੈਂ ਇੰਗਲੈਂਡ 'ਚ ਰਹਿੰਦਾ ਉੱਥੇ ਅਤੇ ਤਕਰੀਬਨ ਜਿਸ ਤਰ੍ਹਾਂ ਸਾਡੇ ਚੇਅਰਮੈਨ ਸਾਹਿਬ ਨੇ ਦੱਸਿਆ ਕਿ ਹੁਣ ਤੱਕ ਅਸੀਂ 105 ਬਿਗ ਇਵੈਂਟਸ ਕਰ ਚੁੱਕੇ ਨੇ, ਜਿਹਦੇ ਵਿੱਚ ਜਿਹੜਾ ਇਹਨਾਂ ਨੇ ਨਾਂ ਲਿਆ Miss and Mrs Europe Punjaban, Miss and Mrs India Europe, ਅਤੇ ਹੁਣ ਜਿਹੜੇ ਨਵੇਂ ਲਾਂਚ ਕਰ ਰਹੇ ਹਾਂ ਅਸੀਂ ਮਿਸਟਰ ਵਰਲਡ ਪੰਜਾਬੀ ਅਤੇ ਪੇਅਰ ਆਫ ਦਾ ਈਅਰ, ਜੋ ਇੱਥੇ ਪੰਜਾਬ 'ਚ ਆਪਾਂ ਸ਼ੁਰੂ ਕਰਾਂਗੇ ਪਹਿਲਾਂ ਅਤੇ ਉਸ ਤੋਂ ਬਾਅਦ ਫਿਰ ਅਸੀਂ ਅੱਗੇ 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 ਇਹਨੂੰ ਮਤਲਬ ਵਰਲਡ ਵਾਈਡ ਲੈ ਕੇ ਜਾਵਾਂਗੇ।
ਜੀ।
ਅਤੇ ਹੁਣ ਸਾਡਾ ਜਿਹੜਾ Miss and Mrs Europe Punjaban UK ਦਾ ਜਿਹੜਾ ਗ੍ਰੈਂਡ ਫਿਨਾਲੇ ਆ, ਉਹ ਹੋਣ ਜਾ ਰਿਹਾ ਆ 25 19 ਅਕਤੂਬਰ ਨੂੰ,
19 ਅਕਤੂਬਰ।
19 ਤੋਂ।
19 ਅਕਤੂਬਰ ਨੂੰ ਇੰਗਲੈਂਡ ਦੇ ਸ਼ਹਿਰ ਬ੍ਰੈਡਫੋਰਡ ਵਿੱਚ, ਜਿੱਥੇ ਕਾਫੀ ਵੱਡਾ ਪੇਜੈਂਟ ਹੈ ਵੀ। ਅਤੇ ਯੂਕੇ ਤੋਂ ਬਾਅਦ ਫਿਰ ਉਹਦਾ ਜਿਹੜੀ ਸਾਰੇ ਯੂਰਪ ਦਾ ਜਿੰਨੀਆਂ ਫਾਈਨਲ ਹੋਣਗੀਆਂ, ਜਿਹੜੀਆਂ ਕੁੜੀਆਂ ਜਿੱਤੂਗੀਆਂ, ਉਹ ਜਾਣਗੀਆਂ ਗ੍ਰੈਂਡ ਫਿਨਾਲੇ ਵਿੱਚ ਸਵੀਡਨ ਦੇ ਵਿੱਚ 2025 ਵਿੱਚ। ਇੱਕ ਬਹੁਤ ਵੱਡਾ ਅਸੀਂ ਜਿੱਦਾਂ ਸਾਡੇ ਸਿੰਘ ਡਿਜੀਟਲ ਮੀਡੀਆ ਦਾ ਮੇਨ ਮੋਟੋ ਜਿਹੜਾ ਹੈ, ਉਹ ਹੈਗਾ ਪੰਜਾਬੀ ਮਾਂ ਬੋਲੀ ਨੂੰ ਅਤੇ ਪੰਜਾਬੀ ਵਿਰਸੇ ਨੂੰ ਪ੍ਰਮੋਟ ਕਰਨਾ। ਅਤੇ ਸਾਡਾ ਜਿਹੜਾ ਮਿਸ ਐਂਡ ਮਿਸਿਸ ਯੂਰਪ ਪੰਜਾਬਣ ਹੁੰਦਾ, ਉਹ ਬਿਲਕੁਲ ਗਲੈਮਰ ਤੋਂ ਹਟ ਕੇ ਹੈ। ਅਸੀਂ ਉਹਦੇ ਵਿੱਚ ਵੀ ਜਿਹੜਾ ਚੀਜ਼ਾਂ ਰੱਖੀਆਂ ਆ, ਉਹਦੇ 'ਚ ਇਹ ਰੱਖਿਆ ਗਿਆ ਕਿ ਜਿਹੜੀਆਂ ਕੁੜੀਆਂ ਸਾਡੀਆਂ ਆਉਂਦੀਆਂ, ਧੀਆਂ ਭੈਣਾਂ ਸਾਡੀਆਂ ਆਉਂਦੀਆਂ, ਉਹਨਾਂ ਨੂੰ ਜਿਹੜੇ ਡਰੈਸਅਪ ਆ ਉਹ ਪਿਓਰ ਹੁੰਦੇ, ਮਤਲਬ ਪੰਜਾਬੀ ਹੁੰਦੇ ਆ। ਤੁਸੀਂ ਉਹਦੇ 'ਚ ਬੋਡੀ ਅਸੀਂ ਬਿਲਕੁਲ ਮਨ੍ਹਾ ਕੀਤਾ, ਕੋਈ ਰਿਵੀਲ ਨਹੀਂ ਕਰਨੀ, ਕੋਈ ਕੈਟ ਵਾਕ ਨਹੀਂ ਹੈ ਉਹਦੇ ਵਿੱਚ। ਜਿਹੜੇ ਰਾਊਂਡ ਹੁੰਦੇ, ਉਹ ਵੀ ਤਿੰਨ ਰਾਊਂਡ ਹੁੰਦੇ ਆ, ਜਿਹਦੇ ਵਿੱਚ ਅਸੀਂ ਪਹਿਲਾਂ ਓਬਵੀਅਸਲੀ ਤੁਹਾਡਾ ਇੰਟਰੋਡਕਸ਼ਨ ਰਾਊਂਡ ਆ ਅਤੇ ਉਸ ਤੋਂ ਬਾਅਦ ਤੁਹਾਡਾ ਟੈਲੈਂਟ ਰਾਊਂਡ ਆ। ਅਤੇ ਟੈਲੈਂਟ ਰਾਊਂਡ ਵਿੱਚ ਵੀ ਤੁਸੀਂ ਜਿਹੜੇ ਪਿਓਰ ਆਪਣੇ ਪੰਜਾਬੀ ਡਰੈਸ 'ਚ ਹੀ ਆਉਣਾ ਆ ਅਤੇ ਜਿਹੜੇ Song ਵੀ ਅਸੀਂ ਸਿਲੈਕਟ ਕਰਦੇ ਹਾਂ, ਉਹਦੇ ਵਿੱਚ ਵੀ ਕੋਈ
ਜੀ।
ਫੋਕ ਤੇ ਕਲਚਰ
ਵਲਗੈਰਿਟੀ ਨਹੀਂ ਹੁੰਦੀ ਉਹਦੇ ਵਿੱਚ ਵੀ ਕੋਈ।
ਸਰ, ਇਹਦੀ ਰਜਿਸਟ੍ਰੇਸ਼ਨ ਕਿਸ ਤਰ੍ਹਾਂ ਰਹੇਗੀ? ਜਿਵੇਂ ਕਿ ਲੋਕ ਜਿਹੜੇ ਕਿ ਇਸ ਦੇ ਵਿੱਚ ਜੁਆਇਨ ਕਿਸ ਤਰ੍ਹਾਂ ਕਰ ਸਕਦੇ?
Mister pair of the ਈਅਰ ਚ
ਸਾਡਾ
ਜੀ।
ਇਹਦਾ ਜੀ ਆਨਲਾਈਨ ਪਿੱਛੇ ਅਸੀਂ ਲਾਇਆ www.singh.sc, ਇੱਥੇ ਆਨਲਾਈਨ ਜਾ ਕੇ ਰਜਿਸਟਰ ਕਰ ਸਕਦੇ ਨੇ
www.singh.sc ਸਾਡੀ ਸਾਈਟ ਹੈ
ਜੀ।
ਜੀ।
ਤੇ ਫਿਰ ਇਹਨਾਂ ਤੋਂ ਅਸੀਂ ਇਹਨਾਂ ਦਾ ਵੀਡੀਓ ਕਲਿੱਪ ਤੇ ਇਦਾਂ ਦੀ ਚੀਜ਼ ਮੰਗਾਵਾਂਗੇ। ਪੇਅਰ ਆਫ the year ਇੱਕ ਪੂਰਾ ਫੈਮਿਲੀ ਇਵੈਂਟ ਹੋਏਗਾ ਜਿਹ 'ਚ ਹਸਬੈਂਡ ਵਾਈਫ ਦੋਨੇ ਕਰ ਸਕਣਗੇ।
ਜੀ।
ਅੱਜ ਤੱਕ ਕੋਈ ਪੇਅਰ ਵਾਲਾ ਆਇਆ ਨਹੀਂਗਾ ਕਿਸੇ ਇਦਾਂ ਦਾ, ਇਹ ਫਸਟ ਹੋ ਰਿਹਾ।
ਜੀ।
ਤੇ ਇੱਕ ਇਹ ਰਜਿਸਟਰਡ, ਇਹਨੂੰ ਆਰ ਮਿਲੀ ਹੋਈ ਹੈ, ਰਜਿਸਟਰਡ ਆ ਇਹ ਇੰਡੀਆ ਦੇ ਵਿੱਚ। ਤੇ ਅਸੀਂ ਇੱਕ ਵਾਰ ਇਹਦੀ ਟਰਾਇਲ ਕਰ ਚੁੱਕੇ ਹਾਂ ਛੱਤੀਸਗੜ੍ਹ ਵਿੱਚ 2017 ਦੇ ਵਿੱਚ ਤੇ ਬਹੁਤ ਵਧੀਆ ਸਕਸੈਸਫੁਲ ਹੋਇਆ ਸੀਗਾ, ਜਦ ਕਿ ਛੱਤੀਸਗੜ੍ਹ ਤੁਹਾਨੂੰ ਪਤਾ ਕਿੰਨਾ ਕੰਜ਼ਰਵੇਟਿਵ ਸਟੇਟ ਹੈਗੀ ਆ। ਤੇ ਹੁਣ ਅਸੀਂ ਪੰਜਾਬ ਤੋਂ ਸ਼ੁਰੂ ਕਰ ਰਹੇ ਹਾਂ ਆਪਣੇ।
ਰਜਿਸਟ੍ਰੇਸ਼ਨ ਇਕੱਲੇ ਪੰਜਾਬੀਆਂ ਲਈ ਹੋਏਗੀ ਜਾਂ ਬਾਹਰਲੇ ਵੀ?
ਨਾ, ਸਾਰਿਆਂ ਲਈ, ਕੋਈ ਵੀ pair of year ਕੋਈ ਵੀ ਰਜਿਸਟਰ ਕਰ ਸਕਦਾ, ਹਸਬੈਂਡ ਵਾਈਫ ਜੋ ਵੀ ਹੈਗੇ ਕਰ ਸਕਦੇ ਆ।
ਨਹੀਂ, pair of the year for everyone ਹੈ ਨਾ ਐਕਚੁਅਲੀ
ਤੇ ਏਜ ਲਿਮਿਟ ਵਗੈਰਾ ਵੀ ਰੱਖੀ ਹੋਈ?
ਮਤਲਬ ਇਹ ਲੁਧਿਆਣੇ 'ਚ ਹੋਊਗਾ ਜੀ?
ਇਹਦਾ ਗ੍ਰਾਂਡ ਫਿਨਾਲੇ ਲੁਧਿਆਣੇ 'ਚ ਹੀ ਹੋਏਗਾ ਜੀ।
ਜੀ।
ਅੱਛਾ, ਤੇ ਰਜਿਸਟ੍ਰੇਸ਼ਨ ਕਰਨ ਦੀ ਆਖਰੀ ਤਰੀਕ ਕਿਹੜੀ ਹੈ?
ਇਹ ਰਜਿਸਟ੍ਰੇਸ਼ਨ ਓਪਨ ਕਰਨੀ ਹੈ ਜੀ ਤੇ 3 ਮਹੀਨੇ ਚੱਲੇਗੀ ਰਜਿਸਟ੍ਰੇਸ਼ਨ।
ਅੱਛਾ।
ਤੇ ਜਿਵੇਂ ਸਰ ਤੁਹਾਡੇ ਕਹਿਣ ਦਾ ਮਤਲਬ ਵੀ ਪੂਰਾ ਪੰਜਾਬੀ ਕਲਚਰ 'ਚ ਹੋਏਗਾ, ਯਾਨੀ ਕਿ ਪੰਜਾਬੀ ਨੂੰ ਪ੍ਰਮੋਟ ਕਰ ਰਹੇ ਹੋ ਤੁਸੀਂ।
ਹਾਂਜੀ।
ਅਸੀਂ ਪੰਜਾਬੀ ਨੂੰ ਪ੍ਰਮੋਟ ਕਰ ਰਹੇ ਹਾਂ, ਬਟ ਜਿੱਥੇ ਅਸੀਂ ਕਰਦੇ ਹਾਂ ਮਿਸ ਐਂਡ ਮਿਸਿਸ ਜਿਹੜਾ ਇੰਡੀਆ ਹੈਗਾ ਆ, ਇੰਡੀਆ ਯੂਰਪ, ਉਹਦੇ ਵਿੱਚ ਹਰ ਕੰਟਰੀ, ਮਤਲਬ ਹਰ ਕਮਿਊਨਿਟੀ ਦੇ ਜਿਹੜੇ ਵੀ ਹੈਗੇ ਆ, ਉਹ 'ਚ ਹਿੰਦੂ ਵੀ ਆ ਸਕਦੇ ਆ, ਜਿਹੜੇ ਇੰਡੀਅਨ ਹੈਗੇ ਆ, ਓਬਵੀਅਸਲੀ ਉਹ ਮੁਸਲਿਮ ਹੈਗੇ, ਉਹ ਵੀ ਆ ਸਕਦੇ ਆ। ਐਨੀਬਡੀ can ਕਮ ਉਹ ਉਸ ਪ੍ਰੋਗਰਾਮ ਵਿੱਚ। ਪਰ ਜਿਹੜਾ ਮਿਸ ਐਂਡ ਮਿਸਿਸ ਯੂਰਪ ਪੰਜਾਬਣ ਆ, ਉਹਦੇ ਵਿੱਚ ਆਪਾਂ ਪੰਜਾਬੀ ਜਿਹੜੀ ਆਪਣੇ ਹੈਗੀ ਉਹਨੂੰ ਪ੍ਰਮੋਟ ਕਰੀਦਾ ਹੈ। ਮੇਨ ਮੋਟੋ ਸਾਡਾ ਇਹੀ ਹੈ ਕਿ ਅਸੀਂ ਕਿਸ ਤਰ੍ਹਾਂ ਆਪਣੇ ਵਿਰਸੇ ਨੂੰ, ਆਪਣੀ ਮਾਂ ਬੋਲੀ ਨੂੰ ਬਾਹਰਲੇ ਦੇਸ਼ਾਂ 'ਚ ਬਚਾ ਸਕਦੇ ਹਾਂ। ਸੋ ਉਹ ਇੱਕ ਕਿਉਂਕਿ ਬੱਚੇ ਉੱਥੇ ਬੋਰਨ ਐਂਡ ਬਰੋਟ ਅਪ ਹੈ ਨਾ, ਤੇ ਉਹਨਾਂ ਨੂੰ ਇੰਨਾ ਪਤਾ ਨਹੀਂ ਹੁੰਦਾ। ਉਹਨਾਂ ਨੂੰ ਵਿਰਸੇ ਨਾਲ ਜੋੜਨ ਕਰਕੇ ਅਸੀਂ ਇਹ ਸ਼ੁਰੂ ਕੀਤਾ ਪ੍ਰੋਗਰਾਮ ਸਾਡੇ ਰਣਜੀਤ ਭਾਜੀ ਉਹਨਾਂ ਨੇ, ਤਾਂ ਕਿ ਜਿਹੜੇ ਬੱਚੇ ਆ।
ਇਹਦੀ 50 ਯੂਰੋ, ਨਹੀਂ, ਇਹਦੀ ਪੇਅਰ ਆਫ ਈਅਰ ਦੀ ਹਲੇ ਅਸੀਂ ਕੋਈ ਫੀਸ ਨਹੀਂ ਰੱਖੀ ਹੈ।
ਜੀ।
ਤੇ ਜਿਹੜੇ ਦੂਸਰੇ ਪੇਜੈਂਟ ਆ, ਉਹਦੀ ਇੱਕ ਅਸੀਂ ਫੀਸ ਰੱਖਦੇ ਹਾਂ। ਪਹਿਲਾਂ ਅਸੀਂ ਰੱਖਦੇ ਨਹੀਂ ਸੀਗੇ, ਪਰ ਉਹ ਤੁਹਾਨੂੰ ਪਤਾ ਲੋਕ ਫਿਰ ਅੰਧਾ ਧੁੰਦ ਰਜਿਸਟਰ ਕਰ ਦਿੰਦੇ ਆ, ਫਿਰ ਉਹ ਸਾਨੂੰ ਉੱਦਾਂ ਹੀ ਤਿਆਰੀ ਕਰਦੇ ਆ, ਫਿਰ ਆਉਂਦੇ ਨਹੀਂ। ਤੇ ਇਸ ਕਰਕੇ ਅਸੀਂ ਇੱਕ 50 ਯੂਰੋ ਫੀਸ ਰੱਖੀ ਹੋਈ ਹੈ।
ਤੇ ਵਿਨਿੰਗ ਨੂੰ ਕੀ ਪ੍ਰਾਈਜ਼ ਦਿੱਤਾ ਜਾਏਗਾ?
ਵਿਨਿੰਗ ਨੂੰ ਜੀ ਟਾਈਟਲ ਹੁੰਦਾ, ਕੈਸ਼ ਪ੍ਰਾਈਸਿਸ ਹੁੰਦੇ ਨੇ, ਗਿਫਟ ਹੈਂਪਰਸ ਹੁੰਦੇ ਨੇ, ਕਰਾਊਨ ਹੁੰਦਾ, ਸੈਸ਼ ਹੁੰਦੀ ਆ, ਟਰੋਫੀ ਹੁੰਦੀ ਆ, ਟੂਰ ਵਗੈਰਾ ਹੁੰਦੇ ਆ। ਪਲੱਸ ਉਹ ਅੱਗੇ ਫਿਰ ਕਿਤੇ ਜੇ ਜਾਣਾ ਚਾਹੁੰਦੇ ਨੇ, ਸਾਡੇ ਕਨੈਕਸ਼ਨਸ ਹੈਗੇ ਨੇ ਬਾਲੀਵੁੱਡ ਦੇ ਵਿੱਚ ਵੀ, ਇੱਕ ਦੋ ਕੁੜੀਆਂ ਸਾਡੇ ਉੱਥੇ ਜਿੱਤ ਕੇ ਫਿਲਮਾਂ 'ਚ ਵੀ ਗਈਆਂ ਨੇ, ਪੰਜਾਬੀ ਫਿਲਮਾਂ 'ਚ ਵੀ ਗਈਆਂ ਨੇ ਤੇ Song ਦੇ ਵਿੱਚ ਕਨੈਕਸ਼ਨਸ ਹੈਗੇ ਨੇ। ਇੱਧਰ ਇਸ ਰਵਿੰਦਰ ਭਾਜੀ ਸਾਡੀ ਬਹੁਤ ਹੈਲਪ ਕਰਦੇ ਨੇ, ਕਿਉਂਕਿ ਇਹਨਾਂ ਦੇ ਕਨੈਕਸ਼ਨਸ ਕਾਫੀ ਡੂੰਘੇ ਨੇ।
ਹੁਣੇ ਹੀ ਸਾਡੀ ਜਿਹੜੀ ਲਾਸਟ ਈਅਰ ਦੀ ਮਿਸ ਯੂਰਪ ਪੰਜਾਬਣ ਬਣੀ ਸੀਗੀ, ਉਹ Mrs World, Mrs and Miss and Mrs World ਪੰਜਾਬਣ ਦੇ ਵਿੱਚ ਅਮਰੀਕਾ ਜਾ ਕੇ ਆਈ ਹੈ ਤੇ ਉੱਥੇ ਸੈਕਿੰਡ ਰਨਰ ਅਪ ਹੋਈ ਹੈ।
ਜੀ।
ਸੋ ਉਹਨਾਂ ਦੀ ਡਾਇਰੈਕਟ ਐਂਟਰੀ ਹੁੰਦੀ ਹੈ ਇਹਨਾਂ ਪੇਜੈਂਟਸ ਦੇ ਵਿੱਚ ਆ ਕੇ।
Thank you.